ਅੱਜ ਅਸੀਂ ਬਣਾਵਾਂਗੇ ਵੈਜੀਟੇਬਲ ਟੋਸਟ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਲਵਾਂਗੇ, ਉਸ ਤੋਂ ਬਾਅਦ ਸ਼ਿਮਲਾ ਮਿਰਚ ਲਵਾਂਗੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੌਰਨਸ ਪਾਵਾਂਗੇ। ਮੈਂ ਇਹ ਟੋਸਟ ਬਣਾਉਣ ਵਿੱਚ ਤਿੰਨੋਂ ਸਬਜ਼ੀਆਂ ਲਈਆਂ, ਤੁਸੀਂ ਆਪਣੇ ਟੇਸਟ ਅਨੁਸਾਰ ਕੋਈ ਵੀ ਸਬਜ਼ੀ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੌਸੇਜ ਐਡ ਕਰਾਂਗੇ। ਸਭ ਤੋਂ ਪਹਿਲਾਂ ਮੈਂਨੇ ਪੀਜ਼ਾ ਸੌਸ ਪਾਈ ਹੈ ਇਸ ਦੇ ਵਿੱਚ। ਫਿਰ ਉਸ ਤੋਂ ਬਾਅਦ ਅਸੀਂ ਪਾਵਾਂਗੇ ਸ਼ੇਜ਼ਵਾਨ ਸੌਸ। ਅਗਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਤਾਂ ਸ਼ੇਜ਼ਵਾਨ ਸੌਸ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ ਅਤੇ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਇਸ ਤੋਂ ਬਾਅਦ ਅਸੀਂ ਪਾਵਾਂਗੇ ਮੈਯੋਨੀਜ਼। ਮੈਯੋਨੀਜ਼ ਤੇ ਮੈਂ ਇਸ ਦੇ ਵਿੱਚ 2 ਚਮਚ ਪਾਏ ਆ ਭਰ ਕੇ। ਤੁਸੀਂ ਅਗਰ ਘੱਟ ਪਸੰਦ ਕਰਦੇ ਹੋ, ਘੱਟ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ Chilli flakes ਪਾਵਾਂਗੇ ਅਤੇ ਔਰਗੈਨੋ ਮਿਕਸ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਅਸੀਂ ਬ੍ਰੈਡ ਪੀਸ ਲਵਾਂਗੇ ਅਤੇ ਇਹ ਜਿਹੜਾ ਸਟਾਕ ਅਸੀਂ ਬਣਾਇਆ, ਇਸ ਨੂੰ ਇਹਦੇ ਉੱਤੇ ਸਪਰੈਡ ਕਰਕੇ ਅਸੀਂ ਚੀਜ਼ ਸਲਾਈਸਿਸ ਲਗਾ ਦਿੰਦੇ ਹਾਂ। ਚੀਜ਼ ਸਲਾਈਸਿਸ ਲਗਾਉਣ ਤੋਂ ਬਾਅਦ ਅਸੀਂ ਇਸ ਨੂੰ ਗ੍ਰਿਲ ਵਿੱਚ ਗ੍ਰਿਲ ਕਰ ਲੈਣਾ। ਸਭ ਤੋਂ ਪਹਿਲਾਂ ਗ੍ਰਿਲ ਵਿੱਚ ਅਸੀਂ ਬਟਰ ਲਗਾਵਾਂਗੇ, ਉਸ ਤੋਂ ਬਾਅਦ ਬ੍ਰੈਡ ਪੀਸਿਸ ਉੱਤੇ ਰੱਖਣੇ ਆ ਅਤੇ ਉਸ ਦੇ ਉੱਤੇ ਵੀ ਅਸੀਂ ਬਟਰ ਲਗਾ ਦੇਵਾਂਗੇ। ਬਟਰ ਲਗਾਉਣ ਤੋਂ ਬਾਅਦ ਅਸੀਂ ਇਹਨੂੰ ਅੱਛੀ ਤਰ੍ਹਾਂ ਗ੍ਰਿਲ ਕਰ ਲੈਣਾ। ਗ੍ਰਿਲ ਕਰਨ ਤੋਂ ਬਾਅਦ ਅਸੀਂ ਇਸ ਨੂੰ ਕੱਢ ਲੈਣਾ ਅਤੇ ਆਪਣੀ ਮਨਪਸੰਦ ਸੌਸ ਦੇ ਨਾਲ ਤੁਸੀਂ ਖਾ ਸਕਦੇ ਹੋ। ਮੈਨੂੰ ਤਾਂ ਇਹ ਇਸ ਤਰ੍ਹਾਂ ਹੀ ਖਾਣੇ ਪਸੰਦ ਹਨ।